ਤੁਸੀਂ ਵੇਖ ਰਹੇ ਹੋ jagbani ਟੀਵੀ ਤੇ ਅਸੀਂ ਇਸ ਵੇਲੇ ਮੌਜੂਦ ਹਾਂ ਹਨੂਮਾਨਗੜ੍ਹੀ ਮੰਦਿਰ ਅਯੁੱਧਿਆ ਦੇ ਵਿੱਚ। ਅਯੁੱਧਿਆ ਦੇ ਵਿੱਚ ਅੱਜ ਜੋ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ, ਤੁਹਾਨੂੰ ਵੀ ਪੰਜਾਬੀ ਹੋਣ ਤੇ ਮਾਣ ਹੋਵੇਗਾ। ਤੁਸੀਂ ਮੇਰੇ ਪਿੱਛੇ ਇੱਕ ਬੋਰਡ ਲੱਗਾ ਵੇਖ ਸਕਦੇ ਹੋ, ਇਹ ਨਗਰ ਨਿਗਮ ਅਯੁੱਧਿਆ ਦੇ ਵੱਲੋਂ ਲਗਾਇਆ ਗਿਆ ਬੋਰਡ ਹੈ। ਇਸ ਬੋਰਡ ਦੇ ਉੱਤੇ ਜਿੱਥੇ ਪਹਿਲੇ ਨੰਬਰ ਦੇ ਉੱਤੇ ਕੰਨੜ ਭਾਸ਼ਾ, ਪਰ ਪੰਜਾਬੀ ਨੂੰ ਇੱਥੇ ਦੂਜਾ ਦਰਜਾ ਦਿੱਤਾ ਗਿਆ। ਜੀ ਹਾਂ, ਪੰਜਾਬੀ ਭਾਸ਼ਾ ਨੂੰ ਦੂਜੇ ਨੰਬਰ ਦੇ ਉੱਤੇ ਦਰਜਾ ਦੇ ਕੇ ਇਸ ਨੂੰ ਸੂਚਨਾ ਮਾਰਕ ਵਜੋਂ ਇੱਥੇ ਵਰਤਿਆ ਜਾਂਦਾ ਹੈ, ਜਿਸ ਦੇ ਵਿੱਚ ਸਾਫ਼ ਲਿਖਿਆ ਹੈ ਹਨੂਮਾਨ ਗੜੀ ਮੰਦਿਰ, ਜਦਕਿ ਹਿੰਦੀ ਜੋ ਇੱਥੋਂ ਦੀ ਮੁੱਖ ਭਾਸ਼ਾ ਕਹੀ ਜਾਂਦੀ ਹੈ, ਅਵਧੀ ਭਾਸ਼ਾ ਹੈ। ਫਿਲਹਾਲ ਅਯੁੱਧਿਆ ਦੇ ਵਿੱਚ ਅਸੀਂ ਮੌਜੂਦ ਹੈ ਤੇ ਹਿੰਦੀ ਨੂੰ ਪ੍ਰਾਥਮਿਕਤਾ ਦਿੱਤੀ ਜਾਂਦੀ ਹੈ, ਪਹਿਲ ਦਿੱਤੀ ਜਾਂਦੀ ਹੈ, ਪਰ ਪੰਜਾਬੀ ਇੱਥੇ ਦੂਜੇ ਨੰਬਰ ਤੇ ਹੈ ਤੇ ਹਿੰਦੀ ਨੂੰ ਤੀਜੇ ਨੰਬਰ ਤੇ ਰੱਖਿਆ ਗਿਆ। ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਇੱਥੇ ਸੂਚਨਾ ਬੋਰਡ ਲਗਾਏ ਗਏ ਨੇ, ਪਰ ਇੱਥੇ ਜੋ ਦੱਸਿਆ ਜਾ ਰਿਹਾ ਹੈ ਕਿ ਪੰਜਾਬੀ ਦੂਜੇ ਨੰਬਰ ਤੇ ਭਾਸ਼ਾ ਰੱਖੀ ਗਈ ਹੈ ਤਾਂ ਜੋ ਬਾਹਰ ਵੱਖ-ਵੱਖ ਸੂਬਿਆਂ ਤੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਆਪਣੀ ਭਾਸ਼ਾ ਨੂੰ ਲੈ ਕੇ ਕੋਈ ਦਿੱਕਤ ਨਾ ਹੋਵੇ, ਇਸ ਲਈ ਇਹ ਬੋਰਡ ਲਗਾਏ ਗਏ ਸਨ। ਅਲੱਗ-ਅਲੱਗ ਭਾਸ਼ਾਵਾਂ ਦਿੱਤੀਆਂ ਗਈਆਂ ਨੇ, ਕਈ ਭਾਸ਼ਾਵਾਂ ਦੇ ਵਿੱਚ ਇੱਥੇ ਬੋਰਡ ਲੱਗੇ ਨਜ਼ਰ ਆ ਰਹੇ ਨੇ, ਪਰ ਪੰਜਾਬੀ ਨੂੰ ਇੱਥੇ ਦੂਜੇ ਦਰਜੇ ਤੇ ਰੱਖਿਆ ਗਿਆ, ਦੂਜੀ ਭਾਸ਼ਾ ਦਾ ਦਰਜਾ ਇੱਥੇ ਦਿੱਤਾ ਗਿਆ। ਦੇਖਿਆ ਜਾ ਸਕਦਾ ਹੈ ਪੰਜਾਬੀ ਕਿ ਜਿੱਥੇ ਜਾਂਦੇ ਨੇ, ਕਹਿੰਦੇ ਨੇ ਇੱਕ ਵੱਖਰੀ ਪਹਿਚਾਣ ਬਣਾ ਲੈਂਦੇ ਨੇ, ਦੇਸ਼ ਹੋਵੇ ਜਾਂ ਫਿਰ ਵਿਦੇਸ਼। ਵਿਦੇਸ਼ਾਂ ਦੇ ਵਿੱਚ ਵੀ ਕੈਨੇਡਾ ਦੀ ਮੈਂ ਗੱਲ ਕਰਾਂ ਤਾਂ ਉੱਥੇ ਵੀ ਪੰਜਾਬੀ ਨੂੰ ਵਿਸ਼ੇਸ਼ ਦਰਜਾ ਮਿਲਿਆ ਹੋਇਆ, ਵਿਸ਼ੇਸ਼ ਦਰਜਾ ਮਿਲਿਆ। ਪਰ ਇਸੇ ਵਿਸ਼ੇਸ਼ ਦਰਜੇ ਵਿਚਾਲੇ ਹੁਣ ਅਯੁੱਧਿਆ ਰਾਮ ਜਨਮ ਭੂਮੀ ਦੇ ਉੱਤੇ ਪੰਜਾਬੀ ਨੂੰ ਦੂਜੇ ਦਰਜੇ ਦੇ ਉੱਤੇ ਰੱਖਿਆ ਗਿਆ, ਦੂਜੀ ਭਾਸ਼ਾ ਦੇ ਉੱਤੇ ਦਰਜਾ ਦਿੱਤਾ ਗਿਆ, ਜਿਸ ਦੀ ਤਸਵੀਰ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਹਾਲ ਇਸ ਤਸਵੀਰ ਨਾਲ ਦੱਸ ਦਈਏ ਕਿ ਤੁਹਾਨੂੰ ਅਯੁੱਧਿਆ ਦੀ ਹਰ ਨਿੱਕੀ ਨਿੱਕੀ ਜਾਣਕਾਰੀ, ਹਰ ਗਲੀ ਮੁਹੱਲੇ ਵਿੱਚ ਸਥਿਤ ਮੰਦਿਰ ਦੀ ਜਾਣਕਾਰੀ, ਜੋ ਸਿੱਧੇ ਤੌਰ ਤੇ ਭਗਵਾਨ ਰਾਮ ਦੇ ਨਾਲ ਜੁੜਿਆ ਹੋਇਆ ਮੰਦਿਰ ਹੈ, ਉਸ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਇਸ ਦੇ ਲਈ ਵੇਖਦੇ ਰਹੋ jagbani ਟੀਵੀ ਤੇ ਉਸ ਦਾ ਤੱਕ ਮੈਨੂੰ ਦਿਓ ਇਜਾਜ਼ਤ। ਫਿਲਹਾਲ ਸਭ ਤੋਂ ਵੱਡੀ ਅਪਡੇਟਸ ਲੈ ਕੇ, ਸਭ ਤੋਂ ਵੱਡੀਆਂ ਤਸਵੀਰਾਂ ਲੈ ਕੇ ਜਲਦ ਫਿਰ ਹਾਜ਼ਰ ਹੋਵਾਂਗੇ। ਕੈਮਰਾਮੈਨ ਮੋਨੂ ਦੇ ਨਾਲ ਮੈਂ ਦਿਲਸ਼ੇਰ। ਤੁਸੀਂ ਵੇਖ ਰਹੇ ਹੋ jagbani ਟੀਵੀ ਤੇ ਅਸੀਂ ਇਸ ਵੇਲੇ ਮੌਜੂਦ ਹਾਂ ਹਨੂਮਾਨਗੜ੍ਹੀ ਮੰਦਿਰ ਅਯੁੱਧਿਆ ਦੇ ਵਿੱਚ। ਅਯੁੱਧਿਆ ਦੇ ਵਿੱਚ ਅੱਜ ਜੋ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ, ਤੁਹਾਨੂੰ ਵੀ ਪੰਜਾਬੀ ਹੋਣ ਤੇ ਮਾਣ ਹੋਵੇਗਾ। ਤੁਸੀਂ ਮੇਰੇ ਪਿੱਛੇ ਇੱਕ ਬੋਰਡ ਲੱਗਾ ਵੇਖ ਸਕਦੇ ਹੋ, ਇਹ ਨਗਰ ਨਿਗਮ ਅਯੁੱਧਿਆ ਦੇ ਵੱਲੋਂ ਲਗਾਇਆ ਗਿਆ ਬੋਰਡ ਹੈ। ਇਸ ਬੋਰਡ ਦੇ ਉੱਤੇ ਜਿੱਥੇ ਪਹਿਲੇ ਨੰਬਰ ਦੇ ਉੱਤੇ ਕੰਨੜ ਭਾਸ਼ਾ, ਪਰ ਪੰਜਾਬੀ ਨੂੰ ਇੱਥੇ ਦੂਜਾ ਦਰਜਾ ਦਿੱਤਾ ਗਿਆ। ਜੀ ਹਾਂ, ਪੰਜਾਬੀ ਭਾਸ਼ਾ ਨੂੰ ਦੂਜੇ ਨੰਬਰ ਦੇ ਉੱਤੇ ਦਰਜਾ ਦੇ ਕੇ ਇਸ ਨੂੰ ਸੂਚਨਾ ਮਾਰਕ ਵਜੋਂ ਇੱਥੇ ਵਰਤਿਆ ਜਾਂਦਾ ਹੈ, ਜਿਸ ਦੇ ਵਿੱਚ ਸਾਫ਼ ਲਿਖਿਆ ਹੈ ਹਨੂਮਾਨ ਗੜੀ ਮੰਦਿਰ, ਜਦਕਿ ਹਿੰਦੀ ਜੋ ਇੱਥੋਂ ਦੀ ਮੁੱਖ ਭਾਸ਼ਾ ਕਹੀ ਜਾਂਦੀ ਹੈ, ਅਵਧੀ ਭਾਸ਼ਾ ਹੈ। ਫਿਲਹਾਲ ਅਯੁੱਧਿਆ ਦੇ ਵਿੱਚ ਅਸੀਂ ਮੌਜੂਦ ਹੈ ਤੇ ਹਿੰਦੀ ਨੂੰ ਪ੍ਰਾਥਮਿਕਤਾ ਦਿੱਤੀ ਜਾਂਦੀ ਹੈ, ਪਹਿਲ ਦਿੱਤੀ ਜਾਂਦੀ ਹੈ, ਪਰ ਪੰਜਾਬੀ ਇੱਥੇ ਦੂਜੇ ਨੰਬਰ ਤੇ ਹੈ ਤੇ ਹਿੰਦੀ ਨੂੰ ਤੀਜੇ ਨੰਬਰ ਤੇ ਰੱਖਿਆ ਗਿਆ। ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਇੱਥੇ ਸੂਚਨਾ ਬੋਰਡ ਲਗਾਏ ਗਏ ਨੇ, ਪਰ ਇੱਥੇ ਜੋ ਦੱਸਿਆ ਜਾ ਰਿਹਾ ਹੈ ਕਿ ਪੰਜਾਬੀ ਦੂਜੇ ਨੰਬਰ ਤੇ ਭਾਸ਼ਾ ਰੱਖੀ ਗਈ ਹੈ ਤਾਂ ਜੋ ਬਾਹਰ ਵੱਖ-ਵੱਖ ਸੂਬਿਆਂ ਤੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਆਪਣੀ ਭਾਸ਼ਾ ਨੂੰ ਲੈ ਕੇ ਕੋਈ ਦਿੱਕਤ ਨਾ ਹੋਵੇ, ਇਸ ਲਈ ਇਹ ਬੋਰਡ ਲਗਾਏ ਗਏ ਸਨ। ਅਲੱਗ-ਅਲੱਗ ਭਾਸ਼ਾਵਾਂ ਦਿੱਤੀਆਂ ਗਈਆਂ ਨੇ, ਕਈ ਭਾਸ਼ਾਵਾਂ ਦੇ ਵਿੱਚ ਇੱਥੇ ਬੋਰਡ ਲੱਗੇ ਨਜ਼ਰ ਆ ਰਹੇ ਨੇ, ਪਰ ਪੰਜਾਬੀ ਨੂੰ ਇੱਥੇ ਦੂਜੇ ਦਰਜੇ ਤੇ ਰੱਖਿਆ ਗਿਆ, ਦੂਜੀ ਭਾਸ਼ਾ ਦਾ ਦਰਜਾ ਇੱਥੇ ਦਿੱਤਾ ਗਿਆ। ਦੇਖਿਆ ਜਾ ਸਕਦਾ ਹੈ ਪੰਜਾਬੀ ਕਿ ਜਿੱਥੇ ਜਾਂਦੇ ਨੇ, ਕਹਿੰਦੇ ਨੇ ਇੱਕ ਵੱਖਰੀ ਪਹਿਚਾਣ ਬਣਾ ਲੈਂਦੇ ਨੇ, ਦੇਸ਼ ਹੋਵੇ ਜਾਂ ਫਿਰ ਵਿਦੇਸ਼। ਵਿਦੇਸ਼ਾਂ ਦੇ ਵਿੱਚ ਵੀ ਕੈਨੇਡਾ ਦੀ ਮੈਂ ਗੱਲ ਗੱਲ ਕਰਾਂ ਤਾਂ ਉੱਥੇ ਵੀ ਪੰਜਾਬੀ ਨੂੰ ਵਿਸ਼ੇਸ਼ ਦਰਜਾ ਮਿਲਿਆ ਹੋਇਆ, ਵਿਸ਼ੇਸ਼ ਦਰਜਾ ਮਿਲਿਆ, ਪਰ ਇਸੇ ਵਿਸ਼ੇਸ਼ ਦਰਜੇ ਵਿਚਾਲੇ ਹੁਣ ਅਯੁੱਧਿਆ ਰਾਮ ਜਨਮ ਭੂਮੀ ਦੇ ਉੱਤੇ ਪੰਜਾਬੀ ਨੂੰ ਦੂਜੇ ਦਰਜੇ ਦੇ ਉੱਤੇ ਰੱਖਿਆ ਗਿਆ, ਦੂਜੀ ਭਾਸ਼ਾ ਦੇ ਉੱਤੇ ਦਰਜਾ ਦਿੱਤਾ ਗਿਆ, ਜਿਸ ਦੀ ਤਸਵੀਰ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਹਾਲ ਇਸ ਤਸਵੀਰ ਨਾਲ ਦੱਸ ਦਈਏ ਕਿ ਤੁਹਾਨੂੰ ਅਯੁੱਧਿਆ ਦੀ ਹਰ ਨਿੱਕੀ ਨਿੱਕੀ ਜਾਣਕਾਰੀ, ਹਰ ਗਲੀ ਮਹੱਲੇ ਵਿੱਚ ਸਥਿਤ ਮੰਦਿਰ ਦੀ ਜਾਣਕਾਰੀ, ਜੋ ਸਿੱਧੇ ਤੌਰ ਤੇ ਭਗਵਾਨ ਰਾਮ ਦੇ ਨਾਲ ਜੁੜਿਆ ਹੋਇਆ ਮੰਦਿਰ ਹੈ, ਉਸ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਇਸ ਦੇ ਲਈ ਵੇਖਦੇ ਰਹੋ jagbani ਟੀਵੀ ਤੇ ਉਸ ਦੇ ਤੱਕ ਮੈਨੂੰ ਦਿਓ ਇਜਾਜ਼ਤ। ਫਿਲਹਾਲ ਸਭ ਤੋਂ ਵੱਡੀ ਅਪਡੇਟਸ ਲੈ ਕੇ, ਸਭ ਤੋਂ ਵੱਡੀਆਂ ਤਸਵੀਰਾਂ ਲੈ ਕੇ ਜਲਦ ਫਿਰ ਹਾਜ਼ਰ ਹੋਵਾਂਗੇ। ਕੈਮਰਾਮੈਨ ਮੋਨੂ ਦੇ ਨਾਲ ਮੈਂ ਦਿਲਸ਼ੇਰ।